ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਸਟਾਰਬਕਸ ਕਾਫੀ। ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਸਟਾਰਬਕਸ ਦੀ, ਪਾਈ ਸੀਗੀ, ਉਹ ਵੀਡੀਓ ਸੈੱਟ ਨਹੀਂ ਬਣੀ ਜੀ। ਅੱਜ ਦੁਬਾਰਾ ਵੀਡੀਓ ਪਾਉਣ ਲੱਗੇ ਆ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਟਾਰਬਕਸ ਦੇ ਅੰਦਰ ਤੇ ਪੁੱਛਦੇ ਹਾਂ ਇਹਨਾਂ ਕੋਲੇ ਕਿਹੜੇ ਕਿਹੜੇ ਕਾਫੀ ਆਉਂਦੀਆਂ ਨੇ ਤੇ ਕੀ ਫੂਡ ਹੁੰਦਾ। ਆਜੋ ਜੀ, ਅੰਦਰ ਚੱਲਦੇ ਹਾਂ ਸਾਰੇ। ਇੱਕ ਵਾਰੀ ਅੰਦਰ ਤੋਂ ਪੂਰਾ ਦੇਖ ਲਓ ਜੀ ਸਟਾਰਬਕਸ। ਤੇ ਆਜੋ ਜੀ, ਆਪਾਂ ਪੁੱਛਦੇ ਹਾਂ ਹੁਣ ਇਹਨਾਂ ਕੋਲੇ ਕਿਹੜੀ ਕਿਹੜੀ ਕਾਫੀ ਹੁੰਦੀ ਹੈ ਤੇ ਕੀ ਫੂਡ ਹੁੰਦਾ ਇਹਨਾਂ ਕੋਲੇ। ਆਜੋ ਜੀ, ਆਜੋ ਜੀ, ਮਿਲਦੇ ਆ ਮੁੰਡੇ ਨੂੰ। ਹਾਂਜੀ ਵੀਰੇ, ਕੀ ਹਾਲ ਆ ਜੀ?
ਹਾਂਜੀ ਵਧੀਆ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ, ਠੀਕ ਠਾਕ। ਵੀਰੇ, ਆਪਣੇ ਕੋਲੇ ਕਿਹੜੀਆਂ ਕਿਹੜੀਆਂ ਕਾਫੀਆਂ ਆਉਂਦੀਆਂ ਨੇ?
ਕੌਫੀਆਂ ਆਪਣੇ ਕੋਲ ਬਾਈ ਕਾਫੀ ਤਰ੍ਹਾਂ ਦੀਆਂ ਆ, ਆਪਾਂ ਕੋਲ ਹੌਟ ਵੀ ਹੈਗੀਆਂ, ਕੋਲਡ ਵੀ ਹੈਗੀਆਂ ਆ। ਬਾਕੀ ਰੀਸੈਂਟ ਜ਼ਿਆਦਾ ਲੋਕੀ ਕੋਲਡ ਪ੍ਰੈਫਰ ਹੀ ਕਰਦੇ ਆ, ਕਿਉਂਕਿ ਕੋਲਡ ਵਿੱਚ ਆਪਾਂ ਕੋਲ ਕਾਫੀ ਫਲੇਵਰਸ ਆ ਜਾਂਦੇ, ਚਾਕਲੇਟ ਵਿੱਚ ਵੀ ਆ ਜਾਂਦੀ ਹੈ, ਵਨੀਲਾ ਵੀ, ਕੈਰਮਲ ਵੀ।
ਹਾਂਜੀ ਹਾਂਜੀ ਵੀਰੇ।
ਜ਼ਿਆਦਾ ਫੇਮਸ ਆਪਣੇ ਜਾਵਾ ਚ।
ਫੇਮਸ ਕਿਹੜੀ ਆ ਆਪਣੀ ਕਾਫੀ? ਜਾਵਾ ਚਿੱਪ ਹੌਟ ਦੇ ਵਿੱਚ।
ਹਾਂਜੀ, ਬੈਸਟ ਰਹਿੰਦੀ ਹੈ। ਹੌਟ ਵਿੱਚ ਵਾਈਟ ਮੋਕਾ ਪੀਓਗੇ ਤਾਂ ਵਧੀਆ ਲੱਗੇਗੀ ਤੁਹਾਨੂੰ, ਉਹਦੇ ਵਿੱਚ ਚਾਕਲੇਟ ਦਾ ਫਲੇਵਰ ਵੀ ਆਏਗਾ, ਵਾਈਟ ਚਾਕਲੇਟ ਦਾ, ਅਤੇ ਨਾਲ ਤੁਹਾਨੂੰ ਕੌਫੀ ਦਾ ਫਲੇਵਰ ਆਏਗਾ।
ਤੇ ਫੂਡ ਵੀਰੇ ਆਪਣੇ ਕੋਲ ਕਿਹੜੇ ਕਿਹੜੇ ਹੁੰਦੇ ਆ?
ਫੂਡ ਆਪਣੇ ਕੋਲ ਵੈਜ ਵੀ ਆਉਂਦਾ, ਨੋਨ ਵੈਜ ਵੀ, ਅਤੇ ਫੂਡ ਸਾਰਾ ਆਪਣਾ ਖੁਦ ਨਹੀਂ ਆਪਾਂ ਪ੍ਰਪੇਅਰ ਕਰੀਦਾ, ਉਹ ਸਾਰਾ ਤਾਜ ਹੋਟਲ ਤੋਂ ਆਉਂਦਾ ਆ।
ਓਕੇ,
ਹਾਂਜੀ, ਉਹ ਡੇਲੀ ਫੂਡ ਆਉਂਦਾ ਤਾਜ ਹੋਟਲ ਤੋਂ, ਚੰਡੀਗੜ੍ਹ ਤੋਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਓਕੇ ਵੀਰੇ, thank you ਜੀ।
Thank you ਜੀ।
ਦੇਖੋ ਜੀ, ਇਹ ਇਹਨਾਂ ਦਾ ਫੂਡ ਆ ਤੇ ਉੱਪਰ ਕੌਫੀਆਂ ਨੇ ਜਿਹੜੀਆਂ ਜੀ, ਜੋ ਵੀ ਕੌਫੀਆਂ ਨੇ ਸਾਰੀਆਂ ਲਿਖੀਆਂ ਹੋਈਆਂ ਨੇ ਤੇ ਤੁਸੀਂ ਲੈਣਾ ਚਾਹੁੰਦੇ ਹੋ। ਤੇ ਇਹਨਾਂ ਦੀ ਆਫਰ ਲੱਗੀ ਹੈ ਜੀ ਕੌਫੀ ਤੇ।
ਠੀਕ ਆ ਜੀ, ਫਿਰ ਆਇਓ ਸਾਰੇ ਤੇ ਕਾਫੀ ਪੀ ਕੇ ਜਾਇਓ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਇਹਨਾਂ ਦੀ ਕਾਫੀ ਕਾਫੀ ਫੇਮਸ ਆ ਤੇ ਮਲਹਾਰ ਰੋਡ ਤੇ ਆ ਜੀ ਇਹ, ਸਰਾਭਾ ਨਗਰ ਜੀ। ਓਕੇ ਜੀ, thank you.